ਮੈਨੂੰ ਸੁਖਪਾਲ ਸਿੰਘ ਖਹਿਰਾ ਤੇ ਸਭ ਤੋਂ ਵੱਡਾ ਜਿਹੜਾ ਲਾਂਭਾ, ਮੇਰਾ ਛੋਟਾ ਵੀਰ ਹੈ, ਕਿ ਇਹਨਾਂ ਨੇ ਜਿਹੜੀ ਸਾਡੀ ਬੱਚੀ ਆ, ਜਿਹੜੀ ਸੁਖਪਾਲ ਸਿੰਘ ਖਹਿਰਾ ਹੋਰਾਂ ਦੀ ਬੇਟੀ ਹੈ
ਜੀ,
ਉਹਦਾ ਕੁਝ ਸਾਲ ਪਹਿਲਾਂ ਜਿਹੜਾ ਵਿਆਹ ਆ, ਸ਼ਾਦੀ ਜਿਹੜੀ ਉਸ ਘਰਾਣੇ 'ਚ ਕੀਤੀ ਆ ਜਿਹੜਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਸਭ ਤੋਂ ਵੱਡਾ ਵਿਰੋਧੀ ਸੀ। ਉਸ ਸਮੇਂ ਇੰਦਰਾ ਗਾਂਧੀ ਵੀ ਏਡੀ ਉਹਨਾਂ ਦੀ ਵਿਰੋਧੀ ਨਹੀਂ ਸੀ ਜਾਂ ਏਡੀ ਉਹਨੂੰ ਵਿਰੋਧੀ ਨਹੀਂ ਸੀ ਗਿਣਦੇ ਜਿੰਨਾ ਉਹ ਪੰਜਾਬ ਦੇ ਮੁੱਖ ਮੰਤਰੀ ਦਰਬਾਰਾ ਸਿੰਘ ਨੂੰ ਗਿਣਦੇ ਸੀ
ਜੀ।
ਤੇ ਦਰਬਾਰਾ ਸਿੰਘ ਮੁੱਖ ਮੰਤਰੀ ਇਹ ਆ ਜਿਹਦੇ ਕਰਕੇ SYL ਦਾ ਪਾਣੀ ਗਿਆ, ਜਿਹਨੇ ਸੁਪਰੀਮ ਕੋਰਟ ਵਿੱਚ ਪ੍ਰਕਾਸ਼ ਸਿੰਘ ਬਾਦਲ ਵੱਲੋਂ ਦਾਇਰ ਕੀਤਾ ਹੋਇਆ ਕੇਸ ਜਿਹੜਾ ਆ ਉਹ ਇੰਦਰਾ ਗਾਂਧੀ ਦੇ ਦਬਾਅ ਥੱਲੇ ਵਾਪਸ ਲੈ ਲਿਆ ਤੇ SYL ਦਾ ਨੀਂਹ ਪੱਥਰ ਦਰਬਾਰਾ ਸਿੰਘ ਤੇ ਕੈਪਟਨ ਅਮਰਿੰਦਰ ਸਿੰਘ ਨੇ ਇੰਦਰਾ ਗਾਂਧੀ ਕੋਲੋਂ ਰਖਵਾਇਆ। ਕਪੂਰੀ ਮੋਰਚਾ ਸ਼ੁਰੂ ਹੋਇਆ। ਫਿਰ ਸਤੰਬਰ 1980 ਦੇ ਵਿੱਚ ਇੱਕ ਅਖਬਾਰਾਂ ਦੇ ਅਦਾਰੇ ਦਾ ਮੁਖੀ ਦਾ ਕਤਲ ਹੋ ਜਾਂਦਾ ਹੈ। ਉਸ ਕਤਲ ਦੇ ਵਿੱਚ ਸੰਤ ਜਰਨੈਲ ਸਿੰਘ ਹੋਰਾਂ ਦੇ ਵਾਰੰਟ ਜਾਰੀ ਕਰ ਦਿੱਤੇ ਜਾਂਦੇ ਆ ਤੇ ਉਹਨਾਂ ਨੂੰ ਫੜਨ ਵਾਸਤੇ ਚੰਦੋ ਕਲਾਂ ਪੁਲਿਸ ਭੇਜੀ ਜਾਂਦੀ, ਜਿਹ 'ਚ DR ਭੱਟੀ ਤੇ DS Mangat ਜਿਹੜੇ ਆ ਫੜਨ ਵਾਸਤੇ ਜਾਂਦੇ ਆ ਸੈਂਕੜੇ ਸਿਪਾਹੀਆਂ ਸਮੇਤ। ਤੇ ਸੰਤ ਉੱਥੋਂ ਨਿਕਲ ਚੁੱਕੇ ਹੁੰਦੇ ਆ ਤੇ ਇਹ ਉੱਥੇ ਕੀ ਕਰਦੇ, ਜਥੇ ਦੇ ਸਿੰਘਾਂ ਨੂੰ ਕੁੱਟਦੇ ਆ, ਜਿਹੜੀਆਂ ਜਥੇ ਦੀਆਂ ਬੱਸਾਂ ਸੀ ਉਹਨਾਂ ਨੂੰ ਅੱਗ ਲਾ ਦਿੰਦੇ ਆ। ਉਹਦੇ ਵਿੱਚ ਹੀ ਜਿਹੜੇ ਧਾਰਮਿਕ ਗ੍ਰੰਥ ਸੀ, ਗੁਰੂ ਗ੍ਰੰਥ ਸਾਹਿਬ ਦੀਆਂ ਸੈਂਚੀਆਂ ਜਿਹੜੀਆਂ ਨੇ ਉਹ ਅਗਨ ਭੇਟ ਹੋ ਜਾਂਦੀਆਂ ਨੇ। ਸੰਤਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ 20 ਸਤੰਬਰ 1981 ਨੂੰ। ਤੇ ਉੱਥੇ ਗ੍ਰਿਫਤਾਰੀ ਦੇ ਟਾਈਮ ਜਦੋਂ ਗ੍ਰਿਫਤਾਰੀ ਦਿੰਦੇ ਨੇ, ਉੱਥੇ 20 ਸਿੰਘ ਜਿਹੜੇ ਨੇ ਗੋਲੀਆਂ ਨਾਲ ਸ਼ਹੀਦ ਕਰ ਦਿੱਤੇ ਜਾਂਦੇ ਨੇ ਦਰਬਾਰਾ ਸਿੰਘ ਦੀ ਸਰਕਾਰ 'ਚ। ਸੰਤ ਫੜੇ ਜਾਂਦੇ ਨੇ। ਪੰਜਾਬ 'ਚ ਜਜ਼ਬਾਤੀ ਸਿੱਖ ਜਿਹੜੇ ਨੇ ਕੁਝ ਕਦਮ ਚੁੱਕਦੇ ਨੇ, ਉਹਨਾਂ ਦੇ ਵਿੱਚ ਕੁਝ ਟਕਸਾਲ ਦੇ ਜਥੇ ਜਿਹੜੇ ਸਿੰਘ ਨੇ ਉਹ 19 ਜੁਲਾਈ ਨੂੰ ਫੜ ਲਏ ਜਾਂਦੇ ਨੇ 1982। ਉਹਨਾਂ ਨੂੰ ਛਡਾਉਣ ਵਾਸਤੇ ਭਾਈ ਅਮਰੀਕ ਸਿੰਘ ਜਾਂਦੇ ਨੇ, ਉਹਨਾਂ ਨੂੰ ਫੜ ਲਿਆ ਜਾਂਦਾ। ਉਹਨਾਂ ਨੂੰ ਛਡਾਉਣ ਵਾਸਤੇ ਬਾਬਾ ਥਾਰਾ ਸਿੰਘ ਜੀ ਜਾਂਦੇ ਨੇ, ਉਹਨਾਂ ਨੂੰ ਫੜ ਲਿਆ ਜਾਂਦਾ। ਉਸੇ ਦਿਨ ਹੀ ਸੰਤ ਜਰਨੈਲ ਸਿੰਘ ਜੀ 19 ਜੁਲਾਈ 1982 ਨੂੰ ਮੋਰਚਾ ਸ਼ੁਰੂ ਕਰ ਦਿੰਦੇ ਹੈ ਦਰਬਾਰਾ ਸਿੰਘ ਦੇ ਵਿਰੁੱਧ ਕਿ ਸਾਡੇ ਸਿੰਘ ਛੱਡੇ ਜਾਣ। ਉਹ ਛੱਡਣ ਦੀ ਬਜਾਏ ਹੋਰ ਫੜ ਲੈਂਦਾ ਹੈ, ਉਹ ਦਬਾਉਣ ਦੀ ਕੋਸ਼ਿਸ਼ ਕਰਦਾ ਹੈ। ਉਹਦੇ 'ਚ ਇਹ ਕੀ ਹੁੰਦਾ ਹੈ ਕਿ ਧਰਮ ਯੁੱਧ ਮੋਰਚਾ ਲੱਗਦਾ ਹੈ ਤੇ ਪੰਜਾਬ 'ਚ ਲਹੂ ਦੀਆਂ ਨਦੀਆਂ ਵਗਦੀਆਂ ਨੇ, ਉਹਦਾ ਜੇ ਦੋਸ਼ੀ ਹੈ ਕੇਵਲ ਜਿਹੜਾ ਧਰਮ ਯੁੱਧ ਮੋਰਚਾ ਲੱਗਾ, ਜਿਹੜਾ ਵਧਦਾ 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 ਗਾਂਹ ਜਿਹੜਾ ਆ ਦਰਬਾਰ ਸਾਹਿਬ ਤੇ ਹਮਲਾ ਤੇ ਪੰਜਾਬ 'ਚ ਕਤਲੋ ਗਾਰਤ ਵਾਲੀ ਗੱਲ ਜਿਹੜੀ ਹੈ ਸਿੱਖ ਨੌਜਵਾਨਾਂ ਦੇ ਝੂਠੇ ਮੁਕਾਬਲਿਆਂ ਦੀ, ਉਹਦਾ ਜਿਹੜਾ ਮੋਢ ਆ, ਜਿਹੜਾ ਮੇਨ ਦੋਸ਼ੀ ਹੈ, ਉਹ ਦਰਬਾਰਾ ਸਿੰਘ ਤੇ ਸਰਦਾਰ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ। ਕੋਈ ਬਾਹਲੀ ਪੁਰਾਣੀ ਗੱਲ ਵੀ ਨਹੀਂ। ਹੁਣ ਜਿਹੜਾ ਹੈ ਪਤਾ ਵੀ ਕਿ ਦਰਬਾਰਾ ਸਿੰਘ ਸਭ ਤੋਂ ਵੱਡਾ ਦੋਸ਼ੀ ਹੈ, ਸੰਤਾਂ ਦਾ ਵੀ ਦੋਸ਼ੀ ਹੈ, ਸੰਤਾਂ ਦਾ ਸਭ ਤੋਂ ਕੱਟੜ ਦੁਸ਼ਮਣ ਹੈ, ਸੰਤਾਂ ਦੇ ਸਭ ਤੋਂ ਹਿੱਟ ਲਿਸਟ ਤੇ ਦਰਬਾਰਾ ਸਿੰਘ ਸੀਗਾ। ਉਹਦੇ ਨਾਲ ਕੁੜੀ ਕਿਉਂ ਵਿਆਹ ਤੀ? ਉਹਦੇ ਨਾਲ ਸਾਡੀ ਬੱਚੀ ਕਿਉਂ ਵਿਆਹ ਤੀ? ਤੇ ਫਿਰ ਕਹੇ ਕਿ ਮੈਂ ਪੰਥਕ ਹਾਂ।
ਦਰਬਾਰਾ ਸਿੰਘ ਦੇ ਅੱਗੇ ਪੋਤੇ ਨਾਲ ਵਿਆਹੀ ਹੈ?
ਪੋਤੇ ਨਾਲ। ਤੇ ਇਸ ਕਰਕੇ ਜਿਹੜਾ ਜਿੱਥੇ ਸਰ ਸੁਖਜਿੰਦਰ ਸਿੰਘ ਹੋਰਾਂ ਦਾ ਰੋਲ ਜਾਂ ਸਰਦਾਰ ਸੁਖਜਿੰਦਰ ਸਿੰਘ ਹੋਰਾਂ ਵੱਲੋਂ ਸਾਡੇ ਵਰਗਿਆਂ ਦੀ ਬਾਂਹ ਫੜਨ ਦੀ ਗੱਲ ਹੈ, ਉਹ ਸਾਡੇ ਮਨ ਤੇ ਉਹਨਾਂ ਦਾ ਅਹਿਸਾਨ ਹਮੇਸ਼ਾ ਰਹੂਗਾ। ਪਰ ਸਰਦਾਰ ਸੁਖਪਾਲ ਸਿੰਘ ਖਹਿਰਾ ਤੋਂ ਉਹ ਲਾਂਭਾ ਮੇਰੇ ਵਰਗਿਆਂ ਨੂੰ ਤੇ ਖਾਸ ਕਰਕੇ ਮੈਨੂੰ ਹਮੇਸ਼ਾ ਰਹੂਗਾ ਕਿ ਗੱਲ ਤੁਸੀਂ ਪੰਥ ਦੀ ਕਰਦੇ ਜੇ ਤੇ ਖੜੋਤੇ ਪੰਥ ਦੇ ਦੁਸ਼ਮਣਾਂ 'ਚ ਜੇ, ਤੇ ਕਾਂਗਰਸ ਵਿੱਚ ਖੜ੍ਹ ਕੇ ਪੰਥ ਦੀ ਗੱਲ ਕਰਨ ਵਾਲਾ ਉਹ ਪੰਥਕ ਨਹੀਂ ਹੋ ਸਕਦਾ।